ਮਾਰੂ ਮਹੱਲਾ ਤੀਜਾ। ਸੱਚ ਸਾਲਾਹੀ ਗਹਿਰ ਗੰਭੀਰੈ।
ਹੇ ਭਾਈ, ਸੱਚਾ ਜੋ ਗਹਿਰ ਨਿਰਹਲ ਹੈ ਅਤੇ ਗੰਭੀਰ ਡੂੰਘਾ ਹੈ, ਉਹ ਅਤੁੱਲ ਆਸ ਪਰਸ ਰੂਪ ਉਹ ਸੱਚੇ ਨੂੰ ਸਲਾਹੁਣਾ ਕਰੀਏ।
ਸਭ ਜਗ ਹੈ ਤਿਸ ਹੀ ਕੈ ਚੀਰੈ।
ਜਿੰਨਾ ਸਾਰਾ ਜਗਤ ਹੈ ਉਹਦੇ ਚੀਰੇ ਦਫ਼ਤਰ ਵਿੱਚ ਹੀ ਹੈ, ਸਭ ਮਾਇਆ ਰੂਪੀ ਚੀਰ ਬਸਤਰ ਵਿੱਚ ਹੀ ਹੈ, ਸਭ ਉਹਦੇ ਚੀਰ ਹੱਦ ਵਿੱਚ ਹੀ ਹੈ, ਸਭ ਕੁਝ ਜਿੰਨਾ ਹੈ।
ਸਭ ਘਟ ਭੋਗਵੈ ਸਦਾ ਦਿਨ ਰਾਤੀ।
ਸਾਰਿਆਂ ਘਟਾਂ 'ਚੋਂ ਭੋਗ ਲਗਾਉਂਦਾ ਹੈ ਸਦਾ ਉਹ ਦਿਨ ਰਾਤ ਇੱਕ ਰਸ।
ਆਪੇ ਸੂਖ ਨਿਵਾਸੀ ਹੇ।
ਆਪ ਹੀ ਰਾਤ ਦਿਨੇ ਜਿਹੜੇ ਨਾਮ ਜਪਦੇ ਉਹਨਾਂ ਨੂੰ ਸੁਖ ਦੇ ਵਿੱਚ ਨਿਵਾਸ ਦੇਣ ਵਾਲਾ ਹੈ ਪਿਆਰੇ।
ਸੱਚਾ ਸਾਹਿਬ ਸੱਚੀ ਨਾਈ।
ਸੱਚਾ ਉਹ ਸਾਹਿਬ ਮਾਲਕ ਹੈ, ਉਹਦੀ ਸੱਚੀ ਨਾਈ ਆਵਾਜ਼ ਹੈ ਤੇ ਸੱਚੀ ਉਹਦੀ ਨਾਈ ਮਹਿਮਾ ਹੈ।
ਗੁਰ ਪ੍ਰਸਾਦੀ ਮਨ ਵਸਾਈ।
ਸੱਚੇ ਦੀ ਨਿਆਈ ਉਹਦੀ ਕੁਦਰਤ ਪ੍ਰਤੀਤ ਹੁੰਦੀ ਹੈ। ਗੁਰਾਂ ਦੀ ਕਿਰਪਾ ਕਰਕੇ ਉਸ ਦਾ ਸਰਵਣ ਕਰੀਏ, ਫਿਰ ਮੰਨਣ ਕਰੀਏ, ਮਨ 'ਚ ਵਸਾਈਏ, ਨਿਧਿਆਸਨ ਕਮਾਈਏ।
ਆਪੇ ਆਏ ਵਸਿਆ ਘਟ ਅੰਤਰ।
ਆਪ ਹੀ ਉਹਨਾਂ ਪਿਆਰਿਆਂ ਦੇ ਹਿਰਦੇ ਅੰਦਰ ਮਹਾਰਾਜ ਸਾਹਿਬ ਪ੍ਰਤੱਖ ਹੋ ਕੇ ਆ ਵਸਿਆ ਹੈ।
ਟੂਟੀ ਜਮ ਕੀ ਫਾਸੀ ਹੇ।
ਜਮਾਂ ਦੀ ਫਾਹੀ ਉਹਨਾਂ ਦੀ ਟੁੱਟ ਗਈ ਹੈ।
ਕਿਸ ਸੇਵੀ ਤੈ ਕਿਸ ਸਾਲਾਹੀ।
ਉਹ ਕਿਹਦੀ ਸੇਵਾ ਕਰਨ ਕਿਸੇ ਦੇਵੀ ਦੇਵਤੇ ਦੀ ਤੇ ਕਿਹਦੀ ਸਿਫਤ ਕਰਨ ਕਿਸੇ ਮਾਨਸ ਦੀ?
ਸਤਿਗੁਰ ਸੇਵੀ ਸ਼ਬਦ ਸਾਲਾਹੀ।
ਇਹ ਪ੍ਰਸ਼ਨ ਹੈ ਕਿ ਮਹਾਰਾਜ ਕਿਹਦੀ ਸੇਵਾ ਕਰੀਏ, ਕਿਹਦੀ ਸਿਫਤ ਕਰੀਏ?
ਸਤਿਗੁਰ ਸੇਵੀ ਸ਼ਬਦ ਸਾਲਾਹੀ।
ਹੇ ਭਾਈ, ਸਤਿਗੁਰੂ ਮਹਾਰਾਜ ਸਾਹਿਬ ਦੀ ਟਹਿਲ ਕਰੋ, ਸ਼ਬਦ ਪਰਮੇਸ਼ਰ ਨੂੰ ਸਲਾਉਂਦੇ ਰਹੋ ਹਰ ਵਕਤ।
ਸੱਚਾ ਸ਼ਬਦ ਸਦਾ ਮਤ ਊਤਮ।
ਜਿਹੜਾ ਸੱਚੇ ਗੁਰਾਂ ਦੇ ਉਪਦੇਸ਼ 'ਚ ਰੰਗਿਆ ਹੋਇਆ ਹੈ, ਉਹਦੀ ਸਦਾ ਮਤ ਹਮੇਸ਼ਾ ਲਈ ਉੱਤਮ ਹੈ, ਸ੍ਰੇਸ਼ਟ ਹੈ।
ਅੰਤਰ ਕਮਲ ਪ੍ਰਗਾ ਪ੍ਰਗਾਸੀ ਹੇ।
ਅੰਦਰ ਹਿਰਦੇ ਕਵਲ ਦੇ ਅੰਦਰ ਉਹਨਾਂ ਦੇ ਕਵਲ ਪ੍ਰਕਾਸ਼ ਆਉਂਦਾ, ਖਿੜਿਆ ਆਉਂਦਾ, ਗਿਆਨ ਰੂਪੀ ਸੂਰਜ ਕਰਕੇ ਹਿਰਦਾ ਰੂਪੀ ਕਵਲ ਖਿੜਿਆ ਆਉਂਦਾ ਹੈ।
ਦੇਹੀ ਕਾਚੀ ਕਾਗਦ ਮਿਕਦਾਰਾ।
ਇਹ ਜਿਹੜੀ ਦੇਹ ਹੈ ਤਾਂ ਭਾਈ ਕੱਚੀ ਹੈ, ਨਾਸ ਹੋ ਜਾਣ ਵਾਲੀ ਹੈ। ਜਿਵੇਂ ਪਾਣੀ 'ਚ ਪੈ ਕੇ ਕਾਗਜ਼ ਗਲ ਜਾਂਦਾ ਹੈ, ਇਉਂ ਕਾਲ ਰੂਪੀ ਪਾਣੀ 'ਚ ਪੈ ਕੇ ਗਲ ਜਾਣ ਵਾਲੀ ਹੈ। ਜਿਉਂ ਕਾਗਜ਼ ਦੇ ਮਿਕਦਾਰ ਮਨਿੰਦ ਹੈ, ਸਦਰਸ ਹੈ ਇਹ।
ਬੂੰਦ ਪਵੈ ਬਿਨਸੈ ਢਹਿਤ ਨਾ ਲਾਗੈ ਬਾਰਾ।
ਜਦੋਂ ਬੱਦਲ ਦੀ ਬੂੰਦ ਪੈ ਜਾਂਦੀ ਹੈ, ਉਦੋਂ ਵੀ ਕਾਗਜ਼ ਡਿੱਗ ਪੈਂਦਾ ਹੈ। ਕਾਇਆ ਕੋਟ ਇਹ ਜਗ ਹੈ ਬਪਰੋ, ਰੰਗਨ ਚਿਹਨ ਚਿਤਰਾਈ, ਨਾਨੀ ਸੀ ਬੂੰਦ ਪਉਨ ਪਦ ਖੋਵੈ, ਜਨਮ ਮਰੈ ਖਿਨ ਤਾਈ। ਹਾਂਜੀ,
ਬੂੰਦ ਪਵੈ ਬਿਨਸੈ ਢਹਿਤ ਨਾ ਲਾਗੈ ਬਾਰਾ।
ਜਦੋਂ ਰੋਗ ਰੂਪੀ ਬੂੰਦ ਪੈ ਜਾਂਦੀ, ਉਦੋਂ ਹੀ ਨਾਸ ਹੋ ਜਾਂਦਾ ਹੈ ਸਰੀਰ। ਦੇਰ ਨਾਸ ਹੁੰਦੇ ਨੂੰ, ਡਿੱਗਦੇ ਹੋਏ ਨੂੰ ਦੇਰ ਨਹੀਂ ਲੱਗਦੀ ਹੈ। ਰੋਗੀ ਹੋ ਕੇ ਡਿੱਗ ਪੈਂਦਾ ਹੈ ਅਤੇ ਫਿਰ ਢਹਿੰਦੇ ਨੂੰ, ਮਰਦੇ ਹੋਏ ਨੂੰ ਦੇਰ ਨਹੀਂ ਲੱਗਦੀ ਹੈ।
ਕਾਂਚਨ ਕਾਇਆ ਗੁਰਮੁਖ ਬੂਝੈ,
ਜਿਹੜੇ ਗੁਰਮੁਖ ਪਰਮੇਸ਼ਰ ਦੇ ਸਰੂਪ ਨੂੰ ਬੁੱਝਦੇ ਹੈ, ਅਖੰਡ ਚੇਤਨ ਜਿਹੜੀ ਦੇਹ ਹੈ ਇਹ ਕੰਚਨ ਵਰਗੀ ਸੁੱਧ ਹੈ। ਉਹਨਾਂ ਦੀ ਕਾਇਆ ਬੁੱਧੀ ਸੋਨੇ ਵਰਗੀ ਸੁੱਧ ਹੈ, ਜਿਹੜੇ ਗੁਰਮੁਖ ਗੁਰਾਂ ਦੁਆਰਾ ਬੁੱਝਦੇ ਹੈ।
ਜਿਸ ਅੰਤਰ ਨਾਮ ਨਿਵਾਸੀ ਹੈ।
ਜਿਸ ਦੇ ਅੰਦਰ ਪਰਮੇਸ਼ਰ ਦੇ ਨਾਮ ਦਾ ਨਿਵਾਸ ਹੈ, ਜਿਨ੍ਹਾਂ ਦਾ ਨਾਮ ਵਾਲਾ ਪਰਮੇਸ਼ਰ ਆਪ ਨਿਵਾਸ ਕਰਦਾ ਹੈ, ਉਹ ਕਾਇਆ ਦੇਹ ਜਿਹੜੀ ਹੈ ਸੁੱਧ ਸੋਨੇ ਵਰਗੀ ਅੰਤःਕਰਨ ਸੁੱਧ ਹੋ ਜਾਂਦਾ ਹੈ। ਬੁੱਧੀ ਆਦਿਕ ਜਿੰਦਰ ਨਾਮ ਦੇ ਨਾਮ ਵਾਲਾ ਪਰਮੇਸ਼ਰ ਨਿਵਾਸ ਕਰਦਾ ਹੈ। ਪਿਆਰੇ,
ਸੱਚਾ ਚੌਕਾ ਸੁਰਤ ਕੀ ਕਾਰਾ।
ਉਹਨਾਂ ਦਾ ਸੱਚਾ ਹੈ ਚੌਂਕਾ, ਸੁਰਤ ਦੀ ਕਾਰ ਕੱਢੀ ਹੋਈ ਹੈ। ਜਿਵੇਂ ਵੈਸ਼ਨੋ ਲੋਕ ਜਿਹੜੇ ਕਰਮਕਾਂਡੀ ਲੋਕ ਹੈ, ਉਹ ਚੌਂਕਾ ਦੇ ਕੇ ਉਹਦੇ ਕਾਰ ਕੱਢਦੇ ਵੀ ਕਿਸੇ ਦਾ ਪਰਛਾਵਾਂ ਨਾ ਪੈ ਜੇ, ਸਾਡਾ ਚੌਂਕਾ ਨਾ ਭਿੱਟਿਆ ਜਾਵੇ। ਇਸੇ ਪ੍ਰਕਾਰ
ਸੱਚਾ ਚੌਕਾ ਸੁਰਤ ਕੀ ਕਾਰਾ।
ਉਹਨਾਂ ਦਾ ਮਨ ਬੁੱਧ ਚਿੱਤ ਹੰਕਾਰ ਸੱਚਾ ਇਹ ਚੌਂਕਾ ਹੈ। ਅੱਗੇ ਜਿਹੜੀ ਸੁਰਤ ਵਾਹਿਗੁਰੂ ਦੀ ਲਾਈ ਹੈ, ਇਹ ਕਾਰ ਕੱਢੀ ਹੈ, ਇਹਦੇ ਦੁਆਲੇ ਕਾਮ ਕ੍ਰੋਧ ਫਿਰ ਭਿੱਟ ਨਹੀਂ ਸਕਦੇ, ਅੰਦਰ ਆ ਕੇ ਪਰਛਾਵਾਂ ਨਹੀਂ ਪਾ ਸਕਦੇ ਆਪ ਦਾ ਅਸਰ ਪਾਉਣ ਰੂਪ।
ਹਰ ਨਾਮ ਭੋਜਨ ਸੱਚ ਆਧਾਰਾ।
ਇਹ ਪਰਮੇਸ਼ਰ ਦੇ ਨਾਮ ਦਾ ਭੋਜਨ ਉਹਨਾਂ ਨੇ ਪ੍ਰਾਪਤ ਕੀਤਾ ਹੈ। ਸੱਚਾ ਜਿਸ ਨਾਮ ਦਾ ਆਸਰਾ ਸਾਰਿਆਂ ਭਗਤਾਂ ਸੰਤਾਂ ਦੇ ਤਾਈਂ,
ਸਦਾ ਤ੍ਰਿਪਤ ਪਵਿੱਤਰ ਹੈ ਪਾਵਨ।
ਉਹ ਸਦਾ ਆਤਮ ਰੂਪ ਨੂੰ ਪਾ ਕੇ ਤ੍ਰਿਪਤ ਰੱਜੇ ਹੋਏ ਹੈ, ਪਵਿੱਤਰ ਤੋਂ ਪਵਿੱਤਰ ਹੁੰਦੇ ਹਨ। ਮਾਈ ਅੱਗੇ ਮਾਈਆਂ ਜਾ ਬੈਠੋ।
ਜਿਤ ਘਟ ਹਰ ਨਾਮ ਨਿਵਾਸੀ ਹੈ।
ਜਿਸ ਘਟ ਹਿਰਦੇ ਦੇ ਅੰਦਰ ਪਰਮੇਸ਼ਰ ਦੇ ਨਾਮ ਨੇ ਨਿਵਾਸ ਕੀਤਾ ਹੈ ਪਿਆਰੇ ਵਸਿਆ ਹੈ,
ਹਉ ਤਿਨ ਬਲਿਹਾਰੀ ਜੋ ਸਾਚੈ ਲਾਗੇ।
ਅਸੀਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ ਜਿਹੜੇ ਸੱਚੇ ਨਾਮ ਵਿੱਚ ਲੱਗੇ ਹੋਏ ਹਨ।
ਹਰ ਗੁਣ ਗਾਵਹਿ ਅਨ ਦਿਨ ਜਾਗੇ।
ਰਾਤ ਨੇ ਗੁਣਾਂ ਨੂੰ ਗਾ ਕੇ ਜਿਨ੍ਹਾਂ ਦੇ ਮਨ ਗਿਆਨ ਵਸਦਾ ਜਾਗ ਪਏ ਰਾਤ ਨੇ।
ਸਾਚਾ ਸੂਖ ਸਦਾ ਤਿਨ ਅੰਤਰ।
ਸੱਚਾ ਆਤਮ ਸੁਖ ਹੈ ਉਹਨਾਂ ਨੂੰ ਸਦਾ ਉਹਨਾਂ ਦੇ ਹਿਰਦਿਆਂ ਦੇ ਅੰਦਰ।
ਰਸਨਾ ਹਰ ਰਸ ਰਾਸੀ ਹੈ।
ਰਸਨਾ ਵੀ ਉਹਨਾਂ ਦੀ ਹਰੀ ਦੇ ਰਸ 'ਚ ਰਸ ਗਈ ਹੈ, ਰੰਗੀ ਗਈ ਹੈ। ਹੇ ਪਿਆਰੇ,
ਹਰ ਨਾਮ ਚੇਤਾ ਅਵਰ ਨਾ ਪੂਜਾ।
ਅਸੀਂ ਹਰੀ ਦੇ ਨਾਮ ਨੂੰ ਚੇਤੇ ਕਰਨ ਜਾਣਦੇ ਹਾਂ, ਹੋਰ ਕਿਸੇ ਦੀ ਪੂਜਾ ਨਹੀਂ ਅਸੀਂ ਕਰਦੇ। ਦੇਵੀ ਦੇਵਤੇ ਦੀ ਦੇਵੀ ਦੇਵਾ ਪੂਜੀਏ ਭਾਈ ਕਿਆ ਮੰਗੋ ਕਿਆ ਦੇ, ਪਾਹਣ ਨੀਰ ਪਖਾਲੀਏ ਭਾਈ ਜਲ ਮੈਂ ਬੁੱਢਾ ਤੇ। ਇਸ ਕਰਕੇ ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰਦੇ ਹਾਂ, ਹੋਰ ਅਸੀਂ ਪੂਜਾ ਹੀ ਨਹੀਂ ਜਾਣਦੇ। ਮਹਾਰਾਜ ਦਾ ਨਾਮ ਪ੍ਰਭ ਪੂਜ ਹੋ ਨਾਮ ਅਰਾਧ, ਵਾਹਿਗੁਰੂ ਦਾ ਪੂਜਣ ਇਹੋ ਹੈ ਜਿਹੜਾ ਨਾਮ ਦਾ ਆਰਾਧਨ ਕਰਨਾ ਹੈ।
ਏਕੋ ਸੇਵੀ
ਹੋਰ ਖੋਲਸ ਪ੍ਰਕਾਰ ਦੀ ਪੂਜਾ ਮੂਰਤਾਂ ਦੀ ਇਹਦੀ ਅਸੀਂ ਨਹੀਂ ਹੋਰ ਕਰਦੇ। ਉਹ
ਏਕੋ ਸੇਵੀ ਅਵਰ ਨਾ ਦੂਜਾ।
ਇੱਕ ਅਕਾਲ ਪੁਰਖ ਦਾ ਹੀ ਸੇਵਨ ਕਰਦੇ ਹਾਂ, ਅਵਰ ਸਥਾਨ 'ਚ ਹੋਰ ਕਿਸੇ ਦੂਜੇ ਨੂੰ ਜਾਣਦੇ ਹੀ ਨਹੀਂ ਹਾਂ।
ਪੂਰੈ ਗੁਰ ਸਭ ਸੱਚ ਦਿਖਾਇਆ।
ਇਹ ਪੂਰਨ ਸਤਿਗੁਰਾਂ ਨੂੰ ਸਾਰਿਆਂ 'ਚ ਸੱਚਾ ਸਰੂਪ ਪ੍ਰਗਟ ਕਰਕੇ ਵਿਖਾਤਾ ਹੈ।
ਸੱਚਾ ਨਾਮ ਨਿਵਾਸੀ ਹੈ।
ਸੱਚੇ ਨਾਮ ਦਾ ਨਿਵਾਸ ਹਿਰਦੇ 'ਚ ਹੋਇਆ ਹੈ ਪਿਆਰੇ।
ਭ੍ਰਮ ਭ੍ਰਮ ਜੂਨੀ ਫਿਰ ਫਿਰ ਆਇਆ।
ਇਹ ਜੀਵ ਵੇਖ ਲਓ, ਜੂਨਾਂ 'ਚ ਭਰਮ ਦਾ ਭਰਮਾਇਆ ਹੋਇਆ, ਹਲਟ ਦੀਆਂ ਟਿੰਡਾਂ ਨੂੰ ਫਿਰਦਾ ਫਿਰਦਾ ਜੂਨਾਂ 'ਚ ਆਇਆ ਹੈ। ਚੁਰਾਸੀ ਲੱਖ ਜੂਨ ਵਿੱਚ ਭਰਮ ਦਾ ਆਇਆ ਹੈ।
ਆਪ ਭੂਲਾ ਜਾਂ ਖਸਮ ਭੁਲਾਇਆ।
ਇਹ ਪ੍ਰਸ਼ਨ ਹੈ ਸਿੱਖਾਂ ਦਾ, ਮਹਾਰਾਜ ਆਪ ਭੁੱਲ ਗਿਆ ਕਿ ਖਸਮ ਨੂੰ ਭੁਲਾ ਦਿੱਤਾ। ਇਹਦਾ ਉੱਤਰ ਇਹ ਹੈ, ਜੇ ਆਪ ਭੁੱਲਿਆ ਤਾਂ ਵੀ ਕੁਸੰਗਤ ਕਰਕੇ ਭੁੱਲਿਆ, ਜੇ ਖਸਮ ਨੂੰ ਭੁਲਾਇਆ ਤਾਂ ਵੀ ਇਹਦੇ ਭੈੜੀ ਕਰਤੂਤ ਅਨੁਸਾਰ ਹੀ ਭੁਲਾਇਆ ਹੈ। ਇਹ ਉੱਤਰ ਹੈ ਇਹਦੇ ਵਿੱਚ ਹੀ। ਆਪ ਭੁੱਲਾ, ਜੇ ਆਪ ਭੁੱਲਿਆ ਤਾਂ ਵੀ ਮੰਦ ਕਰਮਾਂ ਕਰਕੇ ਭੁੱਲਿਆ, ਜੇ ਖਸਮ ਨੂੰ ਭੁਲਾਇਆ ਤਾਂ ਵੀ ਉਹਦੇ ਕਰਮਾਂ ਦੇ ਫਲ ਅਨੁਸਾਰ ਹੀ ਭੁਲਾਇਆ ਹੈ।
ਹਰ ਜੀਉ ਮਿਲੈ ਤਾਂ ਗੁਰਮੁਖ ਬੂਝੈ।
ਇਹ ਹਰੀ ਜੀ ਦੇ ਨਾਲ ਹੈ, ਜਿਹੜੇ ਮਿਲੇ ਹੋਏ ਗੁਰਮੁਖ ਹੈ ਉਹਨਾਂ ਦੇ ਪਾਸੋਂ ਜਦੋਂ ਬੁੱਝੀਏ ਪੁੱਛੀਏ ਤਾਂ ਪਤਾ ਲੱਗਦਾ ਹੈ। ਜਦੋਂ ਹਰੀ ਜੀ ਦੇ ਨਾਲ ਮਿਲ ਜਾਂਦੇ ਗੁਰਮੁਖ, ਉਦੋਂ ਨੂੰ ਇਹ ਬੂਝ ਆਉਂਦੀ ਹੈ, ਸਮਝ ਆਉਂਦੀ ਹੈ।
ਚੀਨੈ ਸ਼ਬਦ ਅਬਿਨਾਸੀ ਹੇ।
ਉਹ ਜਾਣ ਲੈਂਦੇ ਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੈ ਅਵਿਨਾਸੀ ਦੀ ਪ੍ਰਾਪਤੀ ਕਰਨ ਵਾਲਾ ਹੈ। ਸ਼ਬਦ ਬ੍ਰਹਮ ਨਾਸ ਤੋਂ ਰਹਿਤ ਹੈ, ਜਾਣ ਲੈਂਦੇ ਹਨ। ਹੇ ਪਿਆਰੇ,
ਕਾਮ ਕ੍ਰੋਧ ਭਰੇ ਹਮ ਅਪਰਾਧੀ।
ਬੇਨਤੀ ਕਰਕੇ ਬਖਸ਼ਾਈਏ। ਹੇ ਮਹਾਰਾਜ, ਕਾਮ ਦੇ ਭਰੇ ਹੋਏ ਅਸੀਂ, ਕ੍ਰੋਧ ਦੇ ਭਰੇ ਹੋਏ, ਅਪਰ ਹੋਰ ਦੇਵਤਿਆਂ ਦੀ ਆਰਾਧਨਾ 'ਚ ਲੱਗੇ ਹਾਂ, ਤੈਨੂੰ ਛੱਡ ਕੇ ਦਾਤ ਪਿਆਰੀ ਵਿਸਰਿਆ ਦਾਤਾਰਾ, ਅਪਰ ਹੋਰਨਾਂ ਦੇ ਆਰਾਧਨ 'ਚ ਫਸੇ ਹੋਏ ਹਾਂ।
ਕਿਆ ਮੋਹ ਲੈ ਬੋਲਹਿ, ਨਾ ਹਮ ਗੁਣ ਨਾ ਸੇਵਾ ਸਾਧੀ।
ਹੇ ਮਹਾਰਾਜ, ਕਿਹੜਾ ਮੂੰਹ ਲੈ ਕੇ ਆਪਦੇ ਅੱਗੇ ਬੋਲੀਏ? ਨਾ ਸਾਡੇ 'ਚ ਕੋਈ ਗਿਆਨ ਆਦਿ ਗੁਣ ਹੈ, ਨਾ ਕੋਈ ਸੇਵਾ ਭਗਤੀ ਸਾਧਨਾ ਕੀਤੀ ਹੈ।
ਡੁੱਬਦੇ ਪਾਥਰ ਮੇਲ ਲਹਿਓ ਤੁਮ ਆਪੇ।
ਹੇ ਮਹਾਰਾਜ ਸੱਚੇ ਪਾਤਸ਼ਾਹ, ਪੱਥਰ ਦੀ ਨਿਆਈਂ ਭਾਰੇ ਪਾਪਾਂ ਕਰਕੇ ਡੁੱਬ ਰਹੇ ਹਾਂ ਸੰਸਾਰ ਸਮੁੰਦਰ 'ਚ, ਵਿਸ਼ੇ ਰੂਪ ਜਲ 'ਚ, ਆਪ ਹੀ ਗੁਰਾਂ ਦੁਆਰਾ ਸਾਨੂੰ ਮੇਲ ਲਓ।
ਸਾਚ ਨਾਮ ਅਬਿਨਾਸੀ ਹੇ।
ਹੇ ਮਹਾਰਾਜ, ਆਪਦਾ ਸੱਚਾ ਨਾਮ ਹੈ ਅਤੇ ਅਵਿਨਾਸੀ ਨਾਸ ਤੋਂ ਰਹਿਤ ਕਰਨ ਵਾਲਾ ਹੈ।
ਨਾ ਕੋਈ ਕਰੇ ਨਾ ਕਰਨੈ ਜੋਗਾ।
ਹੇ ਅੰਤਰਜਾਮੀ, ਆਪ ਹੀ ਸਦਾ ਸੁਤੰਤਰ ਸਰੂਪ ਹੋ, ਆਪੋਂ ਕੋਈ ਨਾ ਕੁਝ ਕਰ ਸਕਿਆ ਪਿੱਛੇ, ਨਾ ਕੋਈ ਹੁਣ ਅੱਗੇ ਨੂੰ ਕਰਨ ਯੋਗ ਹੈ, ਲਾਇਕ ਹੈ।
ਆਪੇ ਕਰਹਿ ਕਰਾਵਹਿ ਸੋ ਹੋਏਗਾ।
ਆਪ ਹੀ ਮਹਾਰਾਜ ਬਾਜੀ ਪਾਉਣ ਵਾਂਗੂ ਜੋ ਪਿੱਛੇ ਕਰਦਾ ਸੀ ਹੁੰਦਾ ਸੀ, ਹੁਣ ਜੋ ਅੱਗੇ ਨੂੰ ਕਰਾਵੇਂਗਾ ਕਰਦਾ ਹੈ, ਹੁੰਦਾ ਹੈ, ਜੋ ਅੱਗੇ ਨੂੰ ਕਰਾਉਣਾ ਹੋਵੇਗਾ।
ਆਪੇ ਬਖਸ਼ ਲੈ ਸੁਖ ਪਾਏ।
ਹੇ ਮਹਾਰਾਜ, ਆਪ ਜਿਨ੍ਹਾਂ ਨੂੰ ਬਖਸ਼ ਲੈਂਦੇ ਹੋ, ਉਹ ਆਪਦੇ ਸੁਖ ਸਰੂਪ ਨੂੰ ਪਾ ਲੈਂਦੇ ਹਨ ਪੁਰਖ।
ਸਦ ਹੀ ਨਾਮ ਨਿਵਾਸੀ ਹੇ।
ਸਦਾ ਸਦਾ ਉਹਨਾਂ ਦਾ ਮਨ ਨਾਮ 'ਚ ਨਿਵਾਸ ਕਰਦਾ ਹੈ ਮੇਰੇ ਪਿਆਰਿਆ।
ਇਹੋ ਤਨ ਧਰਤੀ ਸ਼ਬਦ ਬੀਜ ਅਪਾਰਾ।
ਹੇ ਪਿਆਰਿਓ, ਇਹ ਸਰੀਰ ਜਿਹੜਾ ਧਰਤੀ ਦੀ ਨਿਆਈ ਹੈ, ਇਹਦੇ 'ਚ ਅਪਾਰ ਪਰਮੇਸ਼ਰ ਦਾ ਜਿਹੜਾ ਸ਼ਬਦ ਹੈ, ਉਪਦੇਸ਼ ਗੁਰਾਂ ਦਾ, ਇਹ ਬੀਜ ਬੀਜਣਾ ਕਰੋ, ਪਾਰਾਵਾਰ ਤੋਂ ਰਹਿਤ ਫਲ ਹੋਵੇਗਾ।
ਹਰ ਸਾਚੇ ਸੇਤੀ ਵਣਜ ਵਾਪਾਰਾ।
ਹਰੀ ਸੱਚੇ ਦੇ ਨਾਲ ਜਿਹੜੇ ਸੰਤ ਵਪਾਰ ਕਰਦੇ ਹੈ, ਉਹਨਾਂ ਪਿਆਰਿਆਂ ਨਾਲ ਮਿਲ ਕੇ ਵਣਜ ਖਰੀਦਣਾ ਕਰੋ। ਹਰ ਸਾਚੇ ਸੇਤੀ ਵਣਜ ਵਪਾਰਾ, ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਤਨ ਮਨ ਧਨ ਦੇਣ ਨੂੰ ਵਪਾਰ ਕੀਤਾ ਹੈ, ਉਹਨਾਂ ਦਾ ਹਰੀ ਸੱਚੇ ਦੇ ਨਾਲ ਵਣਜ ਵਪਾਰ ਮਹਾਰਾਜ ਸਾਹਿਬ ਪਾ ਦਿੰਦੇ ਹੈ, ਉਹ ਸੱਚੇ ਹਰੀ ਨੂੰ ਵਣਜ ਲੈਂਦੇ ਹੈ। ਸਾਧ ਸੰਗਤ ਦੇ ਨਾਲ ਤਨ ਮਨ ਧਨ ਦੇ ਰੂਪ ਵਪਾਰ ਜਿਹੜੇ ਕਰਦੇ ਹਨ, ਹਰ ਸਾਚੇ ਸੇਤੀ,
ਹਰ ਸਾਚੇ ਸੇਤੀ ਵਣਜ ਵਾਪਾਰਾ।
ਜਿਨ੍ਹਾਂ ਨੇ ਸੱਚੇ ਹਰੀ ਦੇ ਸਾਥ ਵਪਾਰ ਕੀਤਾ ਹੈ, ਆਪ ਜਪਣਾ ਤੇ ਜਪਾਉਣ ਦਾ, ਉਹ ਹਰੀ ਦੇ ਨਾਮ ਦਾ ਸਾਥ ਵਣਜ ਹਰੀ ਦੇ ਨਾਲ ਕਰਾਉਣ ਦੇ ਮਿਲਾਪ ਕਰਨ ਦਾ ਇਹ ਸੌਦਾ ਉਹਨਾਂ ਨੂੰ ਮਿਲ ਜਾਂਦਾ ਹੈ। ਹਰ ਸਾਚੇ ਸੇਤੀ,
ਹਰ ਸਾਚੇ ਸੇਤੀ ਵਣਜ ਵਾਪਾਰਾ।
ਜਿਹੜੇ ਸਾਧ ਸੰਗਤ ਜੀ ਵਪਾਰ ਕਰਦੇ ਐ ਨਾਮ ਧਨ ਦਾ ਗੁਰਾਂ ਦੇ ਪਾਸੋਂ, ਉਹਨਾਂ ਦਾ ਗੁਰੂ ਸਾਹਿਬ ਹਰੀ ਸੱਚੇ ਦੇ ਸਾਥ ਸੌਦਾ ਕਰ ਦਿੰਦੇ ਆ ਬਣ ਜਾਂਦਾ।
ਸੱਚ ਧਨ ਜੰਮਿਆ ਟੂਟ ਨਾ ਆਵੈ।
ਸੱਚਾ ਨਾਮ ਧਨ ਉਹਨਾਂ ਦੇ ਅੰਦਰ ਜੰਮ ਪਿਆ ਹੈ, ਖੇਤੀ ਦੀ ਨਿਆਈ, ਜਿਹੜਾ ਮੰਨਣ ਕਰਨਾ ਜੰਮਣਾ ਹੈ, ਕਦੇ ਤੋਟਾ ਨਹੀਂ ਆਉਂਦਾ ਹੈ।
ਅੰਤਰ ਨਾਮ ਨਿਵਾਸੀ ਹੇ।
ਅੰਦਰ ਜਿਸ ਦਾ ਨਾਮ ਸਾਰੀ ਦੁਨੀਆ ਜਪਦੀ, ਉਹ ਨਿਵਾਸ ਕਰ ਲੈਂਦਾ ਹੈ ਪਿਆਰੇ।
ਹਰ ਜੀਉ ਅਵਗਣ ਆਰੇ ਨੂੰ ਗੁਣ ਕੀਜੈ।
ਮਹਾਰਾਜ ਅੱਗੇ ਅਰਦਾਸ ਕਰੀਏ, ਹੇ ਮਹਾਰਾਜ, ਅਸੀਂ ਔਗਣਾਂ ਵਾਲੇ ਹੇ ਹਰੀ ਜੀ, ਸਾਡੇ ਤੇ ਗੁਣ ਉਪਕਾਰ ਕਰੋ ਆਪ।
ਆਪੇ ਬਖਸ਼ ਲਹਿ ਨਾਮ ਦੀਜੈ।
ਹੇ ਮਹਾਰਾਜ, ਜਿਵੇਂ ਗੁਰਾਂ ਦੁਆਰਾ ਨਾਮ ਹੋਰਨਾਂ ਸਿੱਖਾਂ ਭਗਤਾਂ ਨੂੰ ਸੰਤਾਂ ਨੂੰ ਦਿੱਤਾ ਹੈ, ਇਵੇਂ ਸਾਨੂੰ ਵੀ ਨਾਮ ਦਿਓ, ਆਪ ਹੀ ਸਾਡੇ ਤੋਂ ਹੀ ਬਖਸ਼ ਲਓ ਜੀ।
ਗੁਰਮੁਖ ਹੋਵੈ ਸੋ ਪਤ ਪਾਏ।
ਜਿਹੜਾ ਗੁਰਮੁਖ ਅਧਿਕਾਰੀ ਹੁੰਦਾ ਉਹ ਭਾਈ ਪਤ ਇੱਜ਼ਤ ਨੂੰ ਪਾ ਲੈਂਦਾ ਹੈ।
ਇਕਤ ਨਾਮ ਨਿਵਾਸੀ ਹੇ।
ਇੱਕ ਪਰਮੇਸ਼ਰ ਦੇ ਨਾਮ ਵਿੱਚ ਉਹਦਾ ਨਿਵਾਸ ਹੁੰਦਾ, ਟਿਕਾ ਹੁੰਦਾ ਹੈ ਪਿਆਰੇ।
ਅੰਤਰ ਹਰ ਧਨ ਸਮਝ ਨਾ ਹੋਈ।
ਵੇਖੋ, ਸਾਰਿਆਂ ਦੇ ਅੰਦਰ ਹਰੀ ਦਾ ਨਾਮ ਧਨ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ, ਪਰ ਸਮਝ ਨਹੀਂ ਕਿਸੇ ਨੂੰ ਹੋ ਰਹੀ।
ਗੁਰ ਪ੍ਰਸਾਦੀ ਬੂਝੈ ਕੋਈ।
ਸਤਿਗੁਰਾਂ ਦੀ ਕਿਰਪਾ ਕਰਕੇ ਕੋਈ ਕੋਈ ਪੁੱਛ ਸਕਦਾ ਹੈ, ਉਹ ਸਮਝਦਾ ਹੈ।
ਗੁਰਮੁਖ ਹੋਵੈ ਸੋ ਧਨ ਪਾਏ।
ਜਿਹੜਾ ਗੁਰਮੁਖ ਹੁੰਦਾ ਉਹ ਅੰਮ੍ਰਿਤ ਨਾਮ ਰੂਪੀ ਧਨ ਨੂੰ ਪਾਉਂਦਾ ਹੈ।
ਸਦ ਹੀ ਨਾਮ ਨਿਵਾਸੀ ਹੇ।
ਸਦਾ ਨਾਮੀ ਵਿੱਚ ਉਹਦਾ ਨਿਵਾਸ ਹੋ ਜਾਂਦਾ, ਟਿਕਾ ਹੁੰਦਾ ਹੈ ਪਿਆਰੇ।
ਅਨਲ ਵਾਉ ਭਰਮ ਪੁਰਮ ਭਰਮ ਭੁਲਾਈ।
ਜਿਵੇਂ ਸਾਧ ਸੰਗਤ ਜੀ ਅਨਲ ਵਾਓ ਅੱਗ ਭੜਕੀ ਹੋਈ ਹੋਵੇ ਜਿਸ ਦੇ ਅੰਦਰ, ਜਿਵੇਂ ਸਜਾਈ ਦੇ ਹਵਾ ਭੜਕੀ ਹੁੰਦੀ ਹੈ ਅਗਨੀ ਦੀ ਨਿਆਈ, ਇਸੇ ਪ੍ਰਕਾਰ ਸ੍ਰਿਸ਼ਟੀ ਹਵਾ ਭੜਕੀ ਵਾਲਾ ਜਿਵੇਂ ਸਦਾਈ ਹੁੰਦਾ ਹੈ, ਇਸੇ ਪ੍ਰਕਾਰ ਸਾਧ ਸੰਗਤ ਜੀ ਭਰਮ 'ਚ ਸ੍ਰਿਸ਼ਟੀ ਭੁਲਾਈ ਹੋਈ ਹੈ। ਅਨਲ ਵਾਓ ਅਨਲ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ ਤੇ ਵਾਸ਼ਨਾ ਦੀ ਵਾਹ ਭੜਕੀ ਹੋਈ ਹੈ, ਇਉਂ ਭਰਮ 'ਚ ਸ੍ਰਿਸ਼ਟੀ ਭੁੱਲਣ 'ਚ ਆ ਰਹੀ ਹੈ।
ਮਾਇਆ ਮੋਹ ਸੁਧ ਨਾ ਕਾਈ।
ਐਸਾ ਮਾਇਆ ਦਾ ਮੋਹ ਜੀਆਂ ਨੂੰ ਚਿੰਬੜਿਆ, ਕੋਈ ਸੁੱਧ ਲੋਕ ਪਰਲੋਕ ਦੀ ਗਿਆਤ ਹੀ ਨਹੀਂ ਹੈ।
ਮਨਮੁਖ ਅੰਧੇ ਕਿਛੂ ਨਾ ਸੂਝੈ।
ਮਨਮੁਖ ਐਸੇ ਅਗਿਆਨੀ ਹੋਏ, ਕੁਝ ਉਹਨਾਂ ਨੂੰ ਪਰਮਾਰਥ ਵਿਵਹਾਰ ਲੋਕ ਪਰਲੋਕ ਦਾ ਗਿਆਨ ਸੁਝਦਾ ਹੀ ਨਹੀਂ। ਕਿਛੂ ਤੁਮ ਪਦ ਦਾ ਲੱਖ ਅਰਥ ਹੈ, ਕੋਈ ਤਤ ਪਦ ਦਾ ਲੱਖ ਅਰਥ ਨਹੀਂ ਦਿਸਦਾ ਹੈ।
ਗੁਰਮਤਿ ਨਾਮ ਪ੍ਰਗਾਸੀ ਹੈ।
ਜੇ ਗੁਰਮਤਿ ਦੁਆਰਾ ਮਹਾਰਾਜ ਦੇ ਨਾਮ ਨੂੰ ਜਾਣੇ ਤਾਂ ਪ੍ਰਕਾਸ਼ੀ ਇਹ ਗਿਆਨ ਦੇ ਪ੍ਰਕਾਸ਼ ਵਾਲਾ ਹੁੰਦਾ ਹੈ।
ਮਨਮੁਖ ਹਉਮੈ ਮਾਇਆ ਸੂਤੇ।
ਜਿਹੜੇ ਮਨਮੁਖ ਲੋਕ ਹੈ ਉਹ ਤਾਂ ਮਾਇਆ 'ਚ ਸੁੱਤੇ ਹੋਏ ਹਉਮੈ ਕਰਦੇ ਹਨ।
ਆਪਣਾ ਘਰ ਨਾ ਸੰਭਾਲੈ ਅੰਤ ਵਿਗੂਤੇ।
ਆਪ ਦਾ ਘਰ ਸੱਚਖੰਡ ਹੈ, ਉਸ ਨੂੰ ਸੰਭਾਲਦੇ ਨੇ, ਸਰੂਪ ਰੂਪੀ ਘਰ ਨੂੰ ਸੰਭਾਲਦੇ ਨੇ, ਅੰਤ ਨੂੰ ਬਗੂਤੇ ਖਰਾਬ ਹੁੰਦੇ ਨੇ ਐਸੇ ਪੁਰਖ।
ਪਰ ਨਿੰਦਾ ਕਰੈ ਬਹੁ ਚਿੰਤਾ ਜਾਲੈ।
ਪਰਾਈ ਨਿੰਦਿਆ ਕਰਦੇ ਰਹਿੰਦੇ ਹੈ ਅਤੇ ਬਾਹਲੀ ਚਿੰਤਾ 'ਚ ਫਿਕਰ 'ਚ ਜਾਲੇ ਰਹਿੰਦੇ ਹਰ ਵਕਤ।
ਦੁਖੇ ਦੁਖ ਨਿਵਾਸੀ ਹੈ।
ਦੁੱਖ ਹੀ ਦੁੱਖ ਵਿੱਚ ਉਹਨਾਂ ਦੇ ਚਿੱਤ ਦਾ ਨਿਵਾਸ ਹੁੰਦਾ। ਇਹ ਪਿਆਰੇ ਆਉਂਦੇ ਜਾਂਦੇ ਰਹਿੰਦੇ ਨੇ ਆਵਾਗੌਣ 'ਚ ਪਏ ਹੋਏ।
ਆਪੇ ਕਰਤਾ ਕਾਰ ਕਰਾਈ।
ਜਿਹੜੇ ਗੁਰਮੁਖ ਹਨ ਉਹ ਜਾਣਦੇ ਕਿ ਆਪ ਹੀ ਕਰਤਾ ਪੁਰਖ ਨੇ, ਆਪਦੀ ਭਗਤੀ ਦੀ ਕਾਰਜ ਇਹਨਾਂ ਗੁਰਮੁਖਾਂ ਦੇ ਪਾਸੋਂ ਕਰਾ ਲਈ ਹੈ।
ਆਪੇ ਗੁਰਮੁਖ ਦੇ ਬੁਝਾਈ।
ਆਪ ਹੀ ਉਹਨਾਂ ਗੁਰਮੁਖਾਂ ਨੂੰ ਬੂਝ ਦੇਤੀ ਹੈ, ਸਮਝ ਦੇਤੀ ਹੈ ਕਿ ਭਾਵ ਭਗਤੀ ਭਾਵ ਭਗਤ ਕਾ ਨੀਚ ਸਦਾਏ, ਤੋ ਨਾਨਕ ਮੋਖ ਅੰਤਰ ਪਾਏ।
ਨਾਨਕ ਨਾਮ ਰਤੇ ਮਨ ਨਿਰਮਲ।
ਸਤਿਗੁਰੂ ਜੀ ਕਹਿੰਦੇ ਜੋ ਮਹਾਰਾਜ ਦੇ ਅੰਮ੍ਰਿਤ ਨਾਮ 'ਚ ਰੰਗੇ ਹੋਏ ਹੈ ਭਾਈ, ਉਹਨਾਂ ਦੇ ਮਨ ਨਿਰਮਲ ਸਿੱਧ ਸੁੱਧ ਹੋਏ ਹਨ।
ਨਾਮੇ ਨਾਮ ਨਿਵਾਸੀ ਹੈ।
ਨਾਮ ਜਪਣ ਵਾਲੇ ਪੁਰਖਾਂ ਦਾ ਨਾਮੀ ਪਰਮੇਸ਼ਰ 'ਚ ਨਿਵਾਸ ਹੋ ਜਾਂਦਾ, ਟਿਕਾ ਹੋ ਜਾਂਦਾ, ਇਸ ਤਰ੍ਹਾਂ ਏਕਤਾ ਪਾ ਕੇ ਨਿਹਾਲ ਹੋ ਜਾਂਦੇ ਹਨ।
ਆਪੇ ਕਰਤਾ ਕਾਰ ਕਰਾਈ, ਆਪੇ ਗੁਰਮੁਖ ਦੇ ਬੁਝਾਈ। ਨਾਨਕ ਨਾਮ ਰਤੇ ਮਨ ਨਿਰਮਲ, ਨਾਮੇ ਨਾਮ ਨਿਵਾਸੀ ਹੇ।
ਕੀ ਕੀ ਮੈਂ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਇਹ।